ਸਾਰੇ ਬਸ ਸਾਰੇ ਕਰ ਲਿਆ ਸਰ ਚਲੋ ਜੀ ਜੀ ਸਰ ਜੀ ਸਰ ਹਾਂਜੀ ਬਾਜੀ ਸਰ ਕੀ ਕਰਨ ਕੀ ਕਰਨ ਪਹਿਲਾਂ ਤਾਂ ਮੈਂ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਕਰਦਾ ਕਿ ਅੱਜ ਤੁਸੀਂ ਸਾਰੇ ਇਕੱਠੇ ਹੋ ਕੇ ਮੇਰੀ ਗੱਲ ਸੁਣਨ ਵਾਸਤੇ ਇੱਥੇ ਸਾਰੇ ਆਏ ਹੋ ਜਿਹੜਾ ਇਸ਼ੂ ਹੈ ਕੱਲ ਇੱਕ ਪ੍ਰੈਸ ਕਾਨਫਰੰਸ ਹੋਈ ਹੈ ਕਿ ਜਿਹੜੀ ਕੱਲ 2 ਦਿਨ ਪਹਿਲਾਂ ਲੋਹਾਰਾ ਕਾ ਰੋਡ 'ਤੇ ਗੋਲੀ ਚੱਲੀ ਸੀ ਉਹਦੇ ਵਿੱਚ ਮੇਰੇ ਬੇਡੇ ਦਾ ਨਜਾਇਜ਼ ਨਾਮ ਦਿੱਤਾ ਗਿਆ ਔਰ ਇੱਕ ਹੋਰ ਬੱਚੇ ਦਾ ਦੋ ਇਨੋਸੈਂਟ ਬੱਚਿਆਂ ਦੇ ਨਜਾਇਜ਼ ਨਾਮ ਦਿੱਤੇ ਗਏ ਜਿਨ੍ਹਾਂ ਦਾ ਉਥੇ ਕੋਈ ਰੋਲ ਨਹੀਂ ਕੋਈ ਲੈਣਾ ਦੇਣਾ ਨਹੀਂ ਨਾ ਤਾਂ ਮੇਰਾ ਬੇਟਾ ਉਸ ਮੌਕੇ ਤੇ ਦੋਨੋਂ ਸੀਸੀ ਫੁਟੇਜ ਤੁਸੀਂ ਦੇਖ ਸਕਦੇ ਹੋ ਨਾ ਦੇ ਸਕੂਲ ਚੋਂ ਵੀ ਕਢਾ ਲਓ ਤੇ ਉਸ ਇਨਸੀਡੈਂਟ ਦੇ ਕਢਾ ਲਓ ਉਹਦੇ ਵਿੱਚ ਨਾ ਮੇਰਾ ਬੇਟਾ ਮੌਜੂਦ ਸੀ ਨਾ ਮੇਰੇ ਬੇਟੇ ਦਾ ਕੋਈ ਲੈਣ ਦੇਣਾ ਹੈ ਕਹਿ ਰਹੇ ਕਿ ਬਸ ਵੰਸ਼ ਨੇ ਉਥੇ ਬੱਚਿਆਂ ਨੂੰ ਭੇਜਿਆ ਵਾਂਚ ਉਥੋਂ ਬਹੁਤ ਦੂਰ ਸੀ ਔਰ ਸਭ ਤੋਂ ਵੱਡੀ ਗੱਲ ਕਿ ਦੋ ਇਨੋਸੈਂਟ ਬੱਚੇ ਇੱਕ ਵਾਂਚ ਤੁਸੀਂ ਸਾਰੇ ਮੇਰੇ ਬੇਟੇ ਨੂੰ ਵੀ ਜਾਣਦੇ ਹੋ ਮੈਨੂੰ ਵੀ ਜਾਣਦੇ ਹੋ ਅਸੀਂ ਇੱਕ ਵਪਾਰੀ ਪਰਿਵਾਰ ਤੋਂ ਆ ਸਾਡਾ ਅਸੀਂ ਲੜਾਈ ਝਗੜੇ ਵਾਲੀ ਕਦੀ ਧਿਆਨ ਨਹੀਂ ਦਿੱਤਾ ਨਾ ਤੇ ਅਸੀਂ ਕਦੀ ਕਿਸੇ ਨੂੰ ਗੋਲੀਆਂ ਮਾਰਦੇ ਆ ਨਾ ਨਾ ਕੋਈ ਨਾ ਚਪੇੜਾ ਅੱਜ ਤੱਕ ਤੁਸੀ ਇੰਨੇ ਸਾਲ ਹੋ ਗਏ ਸਾਨੂੰ ਆਪਸ ਵਿੱਚ ਮਿਲਦੇ ਗਿਲਦੇ ਕਦੀ ਕਿਸੇ ਨੇ ਸੁਣਿਆ ਹੋਵੇ ਕਿ ਦਿਨੇਸ਼ ਵਸੀਨੇ ਕਿਸੇ ਨੂੰ ਚਪੇੜਾ ਮਾਰੀਆਂ ਜਾਂ ਕਿਸੇ ਨੂੰ ਗਾਲਾਂ ਕੱਢੀਆਂ ਜਾਂ ਦਿਨੇਸ਼ ਪਸੀ ਦੇ ਪਰਿਵਾਰ ਤੋਂ ਕਿਸ ਨੇ ਉਨਨੀ ਕੀਤੀ ਹੈ ਮੇਰੇ ਬੱਚੇ ਦਾ ਨਜਾਇਜ਼ ਨਾਮ ਦਿੱਤਾ ਜਾ ਰਿਹਾ ਔਰ ਇੱਕ ਦੂਜਾ ਮੁੰਡਾ ਕੁਨਾਲ ਹੈ ਉਹ ਆਪਣੀ ਜਾਨ ਬਚਾ ਕੇ ਉੱਥੋਂ ਭੱਜ ਰਿਹਾ ਪਹਿਲਾਂ ਉਹਦੇ ਨਾਲ ਇਹਨਾਂ ਦੂਜੇ ਗਰੁੱਪ ਦੇ ਨਾਲ ਸਾਰੇ ਇਕੱਠੇ ਖੜੇ ਐ ਜਦੋਂ ਉੱਥੇ ਗੋਲੀਆਂ ਚੱਲੀਆਂ ਉਸ ਬੱਚੇ ਦਾ ਵੀ ਬੱਚੇ ਉਹ ਆਪਣਾ ਬੱਚਾ ਜਾਨ ਬਚਾ ਕੇ ਭੱਜ ਰਿਹਾ ਔਰ ਉਸ ਬੱਚੇ ਤੇ ਵੀ ਇਹਨਾਂ ਨੇ ਪੱਛਾ ਪਾਤਾ ਕਿ ਕੁਨਾਲ ਨੇ ਲਲਕਾਰਾ ਮਾਰਿਆ ਜਿਉਂ ਨੇ ਲਲਕਾਰਾ ਮਾਰਿਆ ਹੁੰਦਾ ਤੇ ਉਹ ਬੱਚਾ ਉਥੋਂ ਭੱਜਦਾ ਕਿਉਂ ਮੇਰਾ ਬੇਟਾ ਨਾ ਤੇ ਉੱਥੇ ਸੀ ਸਿਰਫ ਮੇਰੇ ਰਾਜਨੀਤੀ ਵਿਰੋਧੀ ਜਿਹੜੇ ਆ ਜਾਣ ਬੁਝ ਕੇ ਇਹਨੂੰ ਸਿਆਸੀ ਰੰਗ ਦੇਣ ਵਾਸਤੇ ਮੈਨੂੰ ਤੇ ਮੇਰੇ ਬੱਚੇ ਨੂੰ ਬਦਨਾਮ ਕੀਤਾ ਜਾ ਰਿਹਾ ਔਰ ਇਹ ਜਿਹੜੇ ਕੱਲ ਇਹਨਾਂ ਨੇ ਪ੍ਰੈਸ ਕਾਨਫਰੰਸ ਕੀਤੀ ਜਿਨ੍ਹਾਂ ਦੇ ਬੱਚੇ ਨੂੰ ਗੋਲੀ ਵਿੱਚ ਹੀ ਬੱਚੇ ਸਭ ਦੇ ਸਾਹਮਣੇ ਹੁੰਦੇ ਆ ਸਾਨੂੰ ਵੀ ਦੁੱਖ ਆ ਲੇਕਿਨ ਉਸ ਬੱਚਿਆਂ ਦਾ ਵੀ ਪਿਛੋਕੜ ਦੇਖ ਲਈਏ ਉਸ ਬੱਚਿਆਂ ਨੇ ਪਹਿਲਾਂ ਕੀ ਕੀਤਾ ਸਾਰਾ ਕੁਝ ਉਹਨਾਂ ਦਾ ਦੇਖਿਆ ਪਰ ਸੋਚੋ ਉਹ ਕਹਿ ਰਹੇ ਸੀ ਕਿ ਧਾਰੀਵਾਲ ਸਾਹਿਬ ਕਿਹੜੇ ਮੌਜੂਦਾ ਸਰਕਾਰ ਦੇ ਵਿੱਚ ਸਾਫਕਾ ਮੰਤਰੀ ਐ ਅੱਜ ਕੱਲ ਆਮ ਆਦੀ ਪਾਰਟੀ ਦੇ ਸਪੋਕਸ ਪਰਸਨ ਐ ਕਿ ਉਹ ਉਹਨਾਂ ਦੇ ਝੂਠੇ ਪਰਚੇ ਕਟਾ ਦੇ। ਔਰ ਕੱਲ ਅਤੇ ਆ ਗਿਆ ਕਿ ਦਨੀਸ਼ ਬੱਸੀ ਉੱਥੇ ਵੀਡੀਓ ਡਿਲੀਟ ਕਰ ਰਿਹਾ ਜਾਂ ਵੀਡੀਓ ਡਿਲੀਟ ਦਨੀਸ਼ ਬੱਸੀ ਉੱਥੇ ਵੀਡੀਓ ਡਿਲੀਟ ਕਰ ਰਿਹਾ ਤੇ ਲੈ ਕੇ ਆਨਾ ਵੀਡੀਓ ਦਨੀਸ਼ ਬੱਸੀ ਉੱਥੇ ਵੀਡੀਓ ਡਿਲੀਟ ਕਰ ਰਿਹਾ ਵਾ। ਇਹ ਬੱਚਿਆਂ ਦੀ ਲੜਾਈ ਦੇ ਵਿੱਚ ਜਾਣ ਕੇ ਸਾਨੂੰ ਸਾਰਿਆਂ ਨੂੰ ਇਨਵੋਲ ਕੀਤਾ ਜਾ ਰਿਹਾ ਹੈ। ਇਹ ਦੋਨੋਂ ਬੱਚਿਆਂ ਨੂੰ ਜਾਣ ਕੇ ਇਨਵੋਲ ਕੀਤਾ ਗਿਆ। ਇਹ ਦੋਨਾਂ ਬੱਚਿਆਂ ਦਾ ਇਤਿਹਾਸ ਕਰ ਲਓ ਨਾ ਇਹਨਾਂ ਤੇ ਕੋਈ ਪਰਚਾ ਹੈ ਨਾ ਇਹਨਾਂ ਦੀ ਕਦੀ ਕੋਈ ਲੜਾਈ ਹੋਈ ਹੈ ਕੋਈ ਇਹਨਾਂ ਦਾ ਲੈਣਾ ਦੇਣਾ ਨਹੀਂਗਾ ਜੇ ਮੈਂ ਵੀਡੀਓ ਡਿਲੀਟ ਕੀਤੀ ਕੱਲ੍ਹ ਕਹਿ ਰਿਆ ਇਹਨਾਂ ਕੋਲ ਉੱਥੇ ਵੀਡੀਓ ਹੋएगी ਨਾ ਕਿ ਮੈਂ ਜਿੱਥੇ ਘਰ ਗਿਆ ਜੇ ਵੀਡੀਓ ਡਿਲੀਟ ਕਰਨ ਮ ਉਸ ਘਰ ਕਿਉਂ ਬਣਿਆ ਇਹ ਸਾਰੀਆਂ ਚੀਜ਼ਾਂ ਵੇਖਣ ਸਭ ਤੋਂ ਪਹਿਲਾਂ ਹੁਣ ਇਹ ਆਪਣੇ ਬੱਚੇ ਦੀ ਗੱਲ 'ਚ ਪਾ ਰਿਹਾ ਮੈਂ ਹੁਣੇ ਤੁਹਾਨੂੰ ਵੀਡੀਓ ਦਿਖਾਣਾ ਕਿ ਇਹ ਸਕੂਲ ਦੇ ਸਟੂਡੈਂਟ ਨਹੀਂਗੇ ਕੈਂਪਰੀ ਸਕੂਲ ਦੇ ਜਿਹਦੇ ਬਾਹਰ ਇਹ ਪਹਿਲਾਂ ਲੜੇ ਜਾ ਕੇ ਮੈਂ ਜਦੋਂ ਮੇਰੇ ਬੱਚੇ ਦਾ ਪਰਚੇ ਤੇ ਨਾਮ ਆ ਗਿਆ ਮੈਂ ਉਸ ਸਾਰਾ ਉਹਦੇ ਪਤਾ ਕੀਤਾ ਮੈਂ ਸਕੂਲ ਦੇ ਵਿੱਚੋਂ ਵੀਡੀਓ ਕਢਾ ਕੇ ਲਿਆਇਆ ਉਸ ਬੱਚੇ ਦੇ ਬੱਚੇ ਨੂੰ ਇਹ ਪਹਿਲਾਂ ਜਾ ਕੇ ਉਹ ਸਕੂਲ ਦੇ ਬਾਹਰ ਉਹਦੇ ਨਾਲ ਲੜਿਆ ਇਹ 20 25 ਲਾਟੋਫ ਪੁਲੀਆ 20 25 ਜਾਣੇ ਇਕੱਠੇ ਹੋ ਗਏ ਉਸ ਬੱਚੇ ਨੂੰ ਗੱਲ ਪਏ ਉਹਦੀ ਦਸਤਾਰ ਲਈ ਉਹਦੇ ਕੇਸ਼ਾਂ ਦੀ ਬੇਅਦਬੀ ਕੀਤੀ ਫਿਰ ਉਹਦਾ ਸਿਰ ਪਾੜਿਆ ਉਰ ਉਹਨੂੰ ਕਟਨਾਪ ਕਰਨ ਲੱਗੀ ਸੀ ਉਹਨੂੰ ਖਿੱਚ ਕੇ ਬਾਸ ਦੇ ਪਿੱਛੇ ਲਿਜਾ ਕੇ ਉਹਨੂੰ ਕੁੱਟਿਆ ਮਾਰਿਆ ਕੀ ਇਹ ਬੱਚੇ ਇਨੋਸੈਂਟ ਸੀ ਆਪਣੇ ਬੱਚਿਆਂ ਨੂੰ ਬਚਾਣ ਲਈ ਇਹ ਸਭ ਕੁਝ ਕਰਿਆ ਹਾਂ ਮੈਂ ਨਹੀਂ ਕਹਿੰਦਾ ਕਿ ਉਹਦੇ ਤੇ ਨਹੀਂ ਹੋਇਆ ਜਿਹੜੀ ਜਿਹੜੀ ਗੱਡੀ ਉਹਨਾਂ ਕੋਲ 007 ਜਿਹੜੀ ਕਹਿ ਰਹੇ ਕਿ ਸਾਡੇ ਆ ਵੇਖੋ ਆਪ 25 ਜਾਣੇ ਪਹਿਲਾਂ ਇਧਰੋਂ ਇਕੱਠੇ ਹੋ ਗਿਆ ਸਕੂਲ ਦੇ ਬਾਹਰ ਪੂਰੇ ਪੂਰੇ ਪੂਰਾ ਹੀ ਘਮਾਰੋ ਆ ਵੀ 25 ਜਾਣੇ ਇਧਰੋਂ ਇਕੱਠੇ ਹੋ ਗਿਆ ਐ ਹੁਣ ਇਧਰੋਂ ਵੀ ਬੱਚੇ ਮੁੰਡੇ ਭੱਜ ਆਣਗੇ ਐ ਬੱਚੇ ਨੂੰ ਇਹਨਾਂ ਨੇ ਕੁੱਟਿਆ ਦੀ ਦਸਤਾਰ ਲਾਈ ਐ ਬੱਚਾ ਆਪਣੇ ਮਾਪੇ ਨਾਲ ਗੱਲ ਕਰ ਰਿਹਾ ਪਹਿਲਾਂ ਇੱਕ ਦੋ ਜਾਣੇ ਭੱਜੇ ਆਏ ਔਰ ਜਿਸ ਲੜਕੇ ਤੇ ਗੋਲੀ ਵੱਜੀ ਐਲਕੋ ਆ ਦੋ ਬੱਚੇ ਪਹਿਲਾਂ ਭੱਜ ਗਏ ਉਹਨੂੰ ਘੇਰਨ ਲਈ ਹੁਣ ਜਿਸ ਜਿਸ ਮੁੰਡੇ ਦੇ ਗੋਲੀ ਵਜੀ ਆ ਉਹ ਮੁੰਡਾ ਐ ਭੱਜ ਕੇ ਉੱਥੇ ਜਾ ਕੇ ਇਹਨਾਂ ਨੂੰ ਕੁੱਟਣਾ ਸ਼ੁਰੂ ਕਰੇਗਾ ਐ ਭੱਜਾ ਗਿਆ ਮੈਂ ਜਾਂਦੇ ਉਹਨਾਂ ਨੂੰ ਕੁੱਟਣਾ ਸ਼ੁਰੂ ਕਰਦਾ ਛੋਟੇ ਬੱਚੇ ਦੀ ਇਹਨਾਂ ਨੇ ਦਸਤਾਰ ਦੀ ਬੇਅਦਬੀ ਕੀਤੀ ਔਰ ਇਹਨਾਂ ਕੋ ਪਹਿਲਾਂ ਤੇ ਇਹ ਪੁੱਛਿਆ ਜਾਵੇ ਕਿ ਇਹਨਾਂ ਕੋ 22 ਸਾਲ ਦੇ ਬੱਚਿਆਂ ਕੋ ਹਥਿਆਰ ਕਿੱਥੋਂ ਆਏ ਕੀ ਇਹਨਾਂ ਦੇ ਲਾਇਸੈਂਸ ਬਣੇ ਆ ਪੁਲਿਸ ਇਹ ਜਾਂਚ ਦਾ ਵਿਸ਼ਾ ਹੈ ਔਰ ਇਹਨਾਂ ਦੀ ਜਿਹੜੀ ਕਾਲੀ ਗੱਡੀ ਆ ਪੀਪੀ02ਈਐਕਸਡਬਲ 307 ਉਹਦੇ ਕਾਲੇ ਸ਼ੀਸ਼ੇ ਕਰਾ ਕੇ ਘੁੰਮ ਰਹੇ ਆ ਕੀ ਉਹ ਗੱਡੀ ਦੇ ਕਾਲੇ ਸ਼ੀਸ਼ਿਆਂ ਦੀ ਇਹਨਾਂ ਕੋ ਪਰਮਿਸ਼ਨ ਹੈ ਇਹਨਾਂ ਨੂੰ ਕੋਈ ਪੁਲਿਸ ਨੇ ਪਰਮਿਸ਼ਨ ਦਿੱਤੀ ਹੈ ਮਾਦੇ ਕਾਲ ਤੱਕ ਸਾਫ ਦੇ ਜਥੇਦਾਰ ਸਾਹਿਬ ਨੂੰ ਵੀ ਕਹਨਾ ਕਿ ਇਹਦਾ ਸੰਗਿਆਨ ਲੈ ਜਿਹੜੀ ਬੱਚੇ ਦੀ ਪਰਪੱਗ ਦੀ ਬੇਅਦਬੀ ਹੋਈ ਹੈ ਉਹਦੇ ਕੇਸਾਂ ਨੂੰ ਬੇਅਦਬੀ ਕੀਤੀ ਹੈ ਇਹਨਾਂ ਤੇ 295 ਦਾ ਪਰਚਾ ਕਰਿਆ। ਕੱਲ ਤੱਕ ਤੇ ਧਾਰੀਵਾਲ ਸਾਫ ਸੀ। ਅੱਜ ਬੱਸੀ ਆ ਗਿਆ। ਹਮ ਦੋ ਦਿਨ ਬਾਅਦ ਔਜਲਾ ਸਾਹਿਬ ਆ ਜਾਣਗੇ। ਫਿਰ ਤਿੰਨ ਦਿਨ ਬਾਅਦ ਕੋਈ ਹੋਰ ਲੀਡਰ ਆ ਜਾਏਗਾ। ਕਿ ਇਹ ਆਪਣੇ ਬੱਚਿਆਂ ਦੀ ਗੱਲ ਠਕਣ ਲਈ ਸਾਡੇ ਬੱਚਿਆਂ ਦਾ ਜਾਂ ਸਾਡਾ ਨਾਮ ਲਾ ਰਿਹਾ। ਮੈਂ ਤੇ ਪੁਲਿਸ ਪ੍ਰਸ਼ਾਸਨ ਕੋ ਇੱਕ ਕੋਈ ਮੰਗ ਕਰਦਾ ਕਿ ਇਹਦੀ ਇਨਕੁਆਇਰੀ ਕੀਤੀ ਜਾਵੇ ਪ੍ਰੋਪਰ ਮੇਰਾ ਬੱਚਾ ਬੇਕਸੂਰ ਹੈ ਇਹ ਮੇਰੇ ਬੱਚਾ ਇਸ ਵੀਡੀਓ ਦੀ ਫੁਟੇਜ ਹੋਏਗਾ ਮੇਰੇ ਬੱਚੇ ਦਾ ਮੈਂ ਮੈਂ ਕਹਾਂਗਾ ਮੇਰੇ ਬੱਚੇ ਨੇ ਗਲਤੀ ਨਹੀਂ ਕੀਤੀ ਮੈਂ ਜੋ ਸਜ਼ਾ ਦੇ ਨਹੀਂ ਜੇ ਮੇਰਾ ਬੱਚੇ ਦੀ ਉੱਥੇ ਦੀ ਲੋਕੇਸ਼ਨ ਹੈਗੀ ਕੱਦ ਵੀ ਮੇਰਾ ਬੱਚਾ ਕਸੂਰਵਾਰ ਨਹੀਂ ਬਸੀ ਜੀ ਇਹ ਥੱਲੇ ਤੁਹਾਡੇ ਬੱਚੇ ਦੀ ਨਹੀਂ ਗੱਲ ਹੈਗੀ ਇਹ ਪੂਰੇ ਸਮਾਜ ਦੇ ਬੱਚਿਆਂ ਦੀ ਗੱਲ ਹੈ ਤੁਹਾਨੂੰ ਲੱਗਦਾ ਹੈ ਕਿ ਅਜਿਹੀ ਘਟਨਾ ਹੋ ਕੇ ਇੱਕ ਸਕੂਲੀ ਲੜਾਈ ਗਰਾਉਂਡ ਦੇ ਵਿੱਚ ਪਹੁੰਚਣੀ ਤੇ ਹਥਿਆਰ ਉੱਥੇ ਚੱਲਣੇ ਗੋਲੀਆਂ ਚੱਲੀਆਂ ਕਿਵੇਂ ਦੇਖ ਰਹੇ ਹੋ ਕੱਲੇ ਥੋੜੇ ਬੱਚੀ ਦੀ ਨਹੀਂ ਗੱਲ ਕਿ ਅਸੀਂ ਬੱਚਿਆਂ ਨੂੰ ਮਾਨਸਿਕਤਾ ਕੀ ਦੇ ਰਹੇ ਆ ਕਿ ਆਉਣ ਵਾਲੇ ਸਮੇਂ ਚ ਤੁਸੀਂ ਗੈਂਸਟਰ ਵਾਲ ਲੈ ਕੇ ਆਓ ਜੀ ਬਿਲਕੁਲ ਮੈਂ ਇਹੀ ਕਹਿ ਰਿਹਾ ਕਿ ਇਹ ਬੱਚਿਆਂ ਨੂੰ ਹਲਾਸ਼ੇਰੀ ਦੇ ਰਿਹਾ ਜੇ ਉੱਥੇ ਕੋਈ ਗੱਲ ਚੱਲੀ ਗੋਲੀ ਹੋਈ ਜਿੰਨੇ ਨੇ ਗੋਲੀ ਚਾਈ ਉਹਨਾਂ ਤੇ ਕਾਰਵਾਈ ਕਰਨੀ ਚਾਹੀਦੀ ਆ ਆ ਦੋ ਬੱਚੇ ਨਜਾਇਜ਼ ਉਸ ਪਰਚੇ ਚ ਪਾ ਦਿੱਤੇ ਜਿਹੜੇ ਪੜਨ ਵਾਲੇ ਜਾਂ ਮੇਰਾ ਬੇਟਾ ਬਾਹਰੋਂ ਪੜ ਕੇ ਆਇਆ ਮੇਰਾ ਬੇਟਾ ਤੁਸੀਂ ਸਾਰੇ ਜਾਣਦੇ ਹੋ ਤੁਹਾਨੂੰ ਸਾਰਿਆਂ ਨੂੰ ਮਿਲਦਾ ਮੇਰੇ ਬੇਟੇ ਨੇ ਅੱਜ ਤੱਕ ਕਦੀ ਕਿਸੇ ਨਾਲ ਤੂੰ ਕਰ ਉਹ ਸਿਰਫ ਮੇਰੇ ਪੋਲੀਟਿਕਲ ਦਿਨਾਂਮਿਕ ਹੈ ਮੈਂ ਤੇ ਬਿਲਕੁਲ ਕਹਾਂਗਾ ਕਿ ਮੇ ਇਹ ਮੇਰੇ ਮੈਨੂੰ ਤੇ ਮੇਰੇ ਬੱਚੇ ਨੂੰ ਬਦਨਾਮ ਕੀਤਾ ਜਾ ਰਿਹਾ ਜੇ ਮੇਰਾ ਬੱਚਾ ਨਾ ਹੁੰਦਾ ਜੇ ਉਹ ਦਿਨੇਸ਼ ਵਸੀ ਦਾ ਬੇਟਾ ਨਾ ਹੁੰਦਾ ਤਾਂ ਸ਼ਾਇਦ ਉਹਦੇ ਤੇ ਪਰਚਾ ਹੀ ਨਾ ਹੁੰਦਾ ਸਿਰਫ ਦਿਨੇਸ਼ ਵਸੀ ਦੇ ਬੇਟੇ ਕਰਕੇ ਉਹਦੇ ਤੇ ਪਰਚਾ ਆਇਆ ਔਰ ਦੂਜਾ ਬੱਚਾ ਉਥੇ ਇਹਨਾਂ ਦੇ ਨਾਲ ਹੀ ਖੜਾ ਉਹ ਆਪਣੀ ਜਾਨ ਬਚਾ ਕੇ ਭੱਜਾ ਕਿ ਤੂੰ ਸਾਡੇ ਨਾਲ ਲੜਿਆ ਕਿਉਂ ਨਹੀਂ ਤੇ ਉਸ ਬੱਚੇ ਦੇ ਵੀ ਪਰਚਾ ਦਵਾਤਾ ਲਲਕਾਰਾ ਜਿਉ ਲਲਕਾਰੇ ਮਾਰਦਾ ਤੇ ਉਹਨਾਂ ਦਾ ਪਾਠ ਬੰਦਾ ਲੜਾਈ ਆ ਤੁਹਾਡਾ ਬੇਟਾ ਨਹੀਂ ਸੀਗਾ ਉਸ ਦਾ ਮੇਰਾ ਬੇਟਾ ਹੈ ਪੂਰੀ ਤੁਸੀਂ ਵੀਡੀਓ ਮੈਂ ਕੱਲ ਵੀ ਐਸਪੀ ਸਾਹਿਬ ਨੂੰ ਕਮਿਸ਼ਨਰ ਸਾਹਿਬ ਨੂੰ ਰਿਕੁਐਸਟ ਕਰਕੇ ਆਇਆ ਕਿ ਤੁਸੀਂ ਮੇਰੇ ਬੱਚੇ ਦੀ ਲੋਕੇਸ਼ਨ ਦੇਖੋ ਮੇਰੇ ਬੱਚੇ ਦਾ ਤੁਸੀਂ ਉਹਦੇ ਵਿੱਚ ਵੀਡੀਓ ਫੁਟੇਜ ਦੇਖੀ ਜਾਵੇ ਜੇ ਉਹਦੇ ਵਿੱਚ ਇਨਵੋਲ ਹੋਣਗੇ ਮੇਰੇ ਬੇਟੇ ਮੇਰੇ ਬੇਟੇ ਤੇ ਕਾਰਵਾਈ ਕੀਤੀ ਜਾਵੇ ਜੇ ਮੇਰਾ ਬੇਟਾ ਇਨਵੋਲ ਨਹੀਂ ਤੇ ਫਿਰ ਮੇਰੇ ਬੇਟੇ ਨੂੰ ਇਸ ਪੱਤੇ ਤੋਂ ਬਾਹਰ ਘਟਿਆ ਜਾਵੇ 2-2 ਸਾਲ ਦੇ ਬੱਚਿਆਂ ਤੇ ਜੇ ਪਰਚੀ ਹੋਣਗੇ ਅਸੀਂ ਸਮਾਜ 'ਚ ਕੀ ਮੈਸੇਜ ਦਵਾਂਗੇ ਅਸੀਂ ਆਪ ਬੱਚਿਆਂ ਨੂੰ ਗਲਤ ਰਾਹ ਤੇ ਭੇਜਣ ਦੇ ਆ ਅਸੀਂ ਆਪ ਬੱਚਿਆਂ ਨੂੰ ਦੱਸਣ ਦੇ ਆ ਕਿ ਤੁਸੀਂ ਘਰੋਂ ਭੱਜੋ ਤੁਹਾਨੂੰ ਲੱਗਦਾ ਕਿ ਵੱਡੇ ਬੱਚਾ ਜਾਂ ਜਿਹੜੇ ਦੂਜੇ ਬੱਚੇ ਦੇ ਉੱਤੇ ਪਰਚਾ ਦਰਜ ਹੋਇਆ ਆ ਆਉਣ ਵਾਲੀ ਹਲੇ ਉਹਨਾਂ ਦੀ ਕਈ ਸਾਲਾਂ ਦੀ ਉਮਰ ਆ ਤਾਂ ਈਨਾਂ ਦੇ ਕਰੀਅਰ 'ਤੇ ਕਿੰਨਾ ਪ੍ਰਭਾਵ ਪਏਗਾ ਜੀ ਬਿਲਕੁਲ ਮੈਂ ਇਹੀ ਕਹਿਣਾ ਕਿ ਕੀ ਉਹ ਬੱਚਿਆਂ ਤੇ ਕੀ ਬੀਦੀ ਹੋ ਗਈ ਇਨੋਸੈਂਟ ਬੱਚੇ ਆ ਉਹ ਦੋਨੋਂ ਉਹਨਾਂ ਬੱਚਿਆਂ ਤੇ ਕੀ ਬੀਤੇਗੀ ਔਰ ਉਹਨਾਂ ਦੇ ਪਰਿਵਾਰਾਂ ਤੇ ਕੀ ਬੀਤਦੀ ਹੋਏਗੀ ਅਸੀਂ ਲੋਕ ਪੋਲੀਟਿਕਲ ਆ ਦੂਜੇ ਪਰਿਵਾਰ ਨਹੀਂ ਆਮ ਪਰਿਵਾਰਾਂ ਦੇ ਬੱਚੇ ਉਹਨਾਂ ਦੇ ਕੀ ਬੀਤਦੀ ਹੋਏਗੀ ਮੇਰੇ ਪਰਿਵਾਰ ਤੇ ਮੇਰੀ ਮਾਂ ਤੇ ਮੇਰੀ ਮਿਸਸਿਸ ਤੇ ਜਾਂ ਮੇਰੇ ਬੱਚਿਆਂ ਤੇ ਕੀ ਬੀਤਦੀ ਹੈਗੀ ਕਿ ਮੇਰਾ ਇੱਕੋ ਹੀ ਪੇਟਾ ਉਸ ਬੱਚੇ ਤੇ ਕੀ ਬੀਤਦੀ ਹੋਏਗੀ ਜਿਹੜਾ ਘਰੋਂ ਭੱਜਿਆ ਨਾਜਾਇਜ਼ ਰਾਜਨੀਤੀ ਤੁਸੀਂ ਇਹ ਗੱਲ ਕੀਤੀ ਹੈ ਤੁਸੀਂ ਗੱਲ ਕੀਤੀ ਹੈ ਕਿ ਤੁਸੀਂ ਕੱਲ ਤੱਕ ਤੇ ਜਾਓਗੇ ਬਿਲਕੁਲ ਮੈਂ ਉਹਨਾਂ ਦੇ ਪਰਿਵਾਰ ਨੂੰ ਰਿਕੁਐਸਟ ਕਰੂੰਗਾ ਔਰ ਮੈਂ ਵੀ ਅਕਾਲ ਤਖਤ ਦੇ ਸਾਹਮਣੂ ਚਿੱਠੀ ਲਿਖੂੰਗਾ ਕਿ ਇਹ ਬੱਚੇ ਦੀ ਪਗੜੀ ਦੀ ਬੇਅਦਬੀ ਹੋਈ ਆ ਉਹਦੇ ਕੈਸਾਂ ਦੀ ਬੇਅਦਬੀ ਹੋਈ ਆ ਨਾਲੇ 295 ਦਾ ਖਰਚਾ ਘਟਾਇਆ ਜਾਵੇ ਔਰ ਮੈਂ ਇੱਕ ਗੱਲ ਹੋਰ ਕਹਿਣਾ ਕਿ ਉਹ ਬੱਚੇ ਕੋ ਹਥਿਆਰ ਕਿੱਥੋਂ ਆਇਆ ਜਿਹੜੀ ਕਾਲੀ ਫੋਰਚਨਰ ਈਐਕਸ 307 ਹੈ ਉਹ ਕਾਲੇ ਸ਼ੀਸ਼ੇ ਕਰਕੇ ਘੁੰਮ ਰਿਹਾ ਉਹਦੀ ਜਾਂਚ ਕੀਤੀ ਜਾਵੇ ਕਿ ਉਹ ਕਾਲੇ ਸ਼ੀਸ਼ੇ ਕਿਉਂ ਕਰਕੇ ਘੁੰਮ ਰਿਹਾ ਕੀ ਉਹ ਉਸ ਗੱਡੀ ਦੇ ਵਿੱਚ ਕੋਈ ਗਲਤ ਕੰਮ ਕਰ ਰਿਹਾ ਕੋਈ ਗਲਤ ਸਮਾਨ ਢੋ ਰਿਹਾ ਕੋਈ ਗਲਤ ਹਥਿਆਰ ਲੈ ਕੇ ਜਾ ਰਿਹਾ ਉਹ ਸਾਰੀ ਜਾਂਚ ਦਾ ਵਿਸ਼ਾ ਹੈ ਜੇ ਉਹਨਾਂ ਕੋ ਪਰਮਿਸ਼ਨ ਹੈ ਉਹਨਾਂ ਦੀ ਜਾਨ ਨੂੰ ਖਤਰਾ ਹੈ ਉਹਨਾਂ ਦਾ ਕੁਝ ਹੈ ਤੇ ਉਹਨਾਂ ਦੀ ਗੱਡੀ ਦੇ ਕਾਲੇ ਸ਼ੀਸ਼ੇ ਕੀ ਉਹਨਾਂ ਨੇ ਡੀਜੀਪੀ ਸਾਹਿਬ ਕੋਲ ਦੀ ਪਰਮਿਸ਼ਨ ਲਈਤੀ ਹੈ ਜੇ ਜਾਂ ਉਹਨਾਂ ਨੇ ਕੋਈ ਉਹਦੀ ਆਗਿਆ ਲਈਤੀ ਅਸੀਂ ਕਾਲੇ ਸ਼ੀਸ਼ੇ ਕਰਕੇ ਆਗੇ ਘੁੰਮ ਰਹੇ ਹਾਂ ਸਭ ਚੀਜ਼ਾਂ ਨੂੰ ਵੇਖ ਕੇ ਮੈਂ ਮੈਨੂੰ ਕਾਨੂੰਨ ਤੇ ਵਿਸ਼ਵਾਸ ਹੈ ਮੈਂ ਸੀਪੀ ਸਾਹਿਬ ਤੇ ਮੈਨੂੰ ਵਿਸ਼ਵਾਸ ਹੈ ਪੂਰਾ ਕਿ ਮੈਂ ਉਹਨਾਂ ਨੂੰ ਆਪਣੇ ਬੇਟੇ ਦੀ ਹੋਤੇ ਦੂਜੇ ਬੱਚੇ ਦੀ ਅਸੀਂ ਉਹਦੀ ਇਨਕੁਆਰੀ ਦੇ ਰਹੇ ਆਂ ਔਰ ਸਾਡੇ ਬੱਚਿਆਂ ਨੂੰ ਬੇਕਸੂਰ ਕਰਕੇ ਬਾਤ ਅੰਦਾਜ਼ੀ ਸਿੰਘ ਯੋਗਿਆ ਨੇ ਵੀ ਗੱਲ ਕੀਤੀ ਹੈ ਰਾਜਨੀਤਿਕ ਲੋਕ ਦੀ ਕਿ ਕਿਹੜੇ 6 ਜਣਾ ਦੇ ਬੱਚਾ ਦਿੱਤਾ ਗਿਆ ਵਾ ਤਿੰਨ ਅਣਪਛਾਤੇਆਂ ਦੇ ਦਿੱਤਾ ਗਿਆ ਤੇ ਤਿੰਨ ਇਹ ਜਿਹੜੇ ਹੈਗੇ ਬਾਈ ਨੇਮ ਦਿੱਤਾ ਗਿਆ ਤੁਹਾਡਾ ਬੇਟਾ ਉੱਥੇ ਨਹੀਂ ਸੀ ਇਹਦੀ ਉਹਨੂੰ ਪਛਾਣ ਹੈਗੀ ਸੀ ਉਹਨਾਂ ਨੂੰ ਵੀ ਇਹ ਬੱਸੀ ਦਾ ਬੇਟਾ ਵਾ ਉਹ ਆਪ ਮੰਨ ਰਿਹਾ ਕੋਲ ਮੰਨ ਰਿਹਾ ਆਪ ਮੰਨ ਰਿਹਾ ਕੱਲ ਦੀ ਵੀਡੀਓ ਕਾਨਫਰੰਸ 'ਚ ਮੰਨ ਰਿਹਾ ਹੈ ਕਿ ਵੰਸ਼ ਉੱਥੇ ਨਹੀਂ ਸੀ ਵੰਸ਼ ਨੇ ਬੰਦੇ ਭੇਜੇ ਵੰਚ ਗੈਂਗਸਟਰ ਆ ਯਾਰ ਵੰਚ ਬੰਦੇ ਭੇਜ ਰਿਆ ਯਾ ਵੰਚ ਨੇ ਕੋਈ ਕੰਟਰੈਕਟ ਲਿੱਤੇ ਹੋਏ ਕਿ ਬੰਦੇ ਭੇਜਦੇ ਵੰਚ ਦਾ ਯਾ ਦੂਸਰੇ ਬੱਚਿਆਂ ਦਾ ਕਿਸੇ ਦਾ ਕੋਈ ਲੈਣਾ ਦੇਣਾ ਨਹੀਂਗਾ ਮੈਂ ਤੇ ਇੱਕੋ ਤੁਹਾਡੇ ਨੂੰ ਦੱਸਣਾ ਚਾਹਨਾ ਕਿਉਂਕਿ ਸਾਰੇ ਕਲ ਚੈਨਲਾਂ ਤੇ ਯਾ ਮੈਨੂੰ ਸਾਰੇ ਅਖਬਾਰਾਂ ਚ ਆਇਆ ਕਿ ਤਨੀਸ਼ ਬੱਸੀ ਦਾ ਬੇਟੇ ਦੇ ਐਫ ਆਈ ਆਰ ਦਰਜ ਮੇਰਾ ਇੱਕ ਛੋਟਾ ਬੱਚਾ ਇਨੋਸੈਂਟ ਬੱਚਾ ਜਿਸ ਬੱਚੇ ਦੇ 22 ਸਾਲ ਦੀ ਉਮਰ ਚ ਐਡਾ ਵੱਡਾ ਪਰਚਾ ਹੋ ਜਾਏਗਾ ਉਸ ਬੱਚੇ ਤੇ ਕੀ ਬੀਤਦੀ ਹੈ ਉਦੇ ਪਰਿਵਾਰ ਤੇ ਕੀ ਬੀਤਦੀ ਹੈਗੀ ਮੈਂ ਤੇ ਤੁਹਾਡੇ ਮਾਧਿਅਮ ਨਾਲ ਸਰਕਾਰ ਨੂੰ ਔਰ ਪੁਲਿਸ ਪ੍ਰਸ਼ਾਸਨ ਨੂੰ ਇਹ ਕਹਿ ਰਿਹਾ ਕਿ ਇਹ ਦੋਨੋਂ ਬੱਚਿਆਂ ਤੇ ਜਾਂਚ ਕਰਕੇ ਇਹਨਾਂ ਨੂੰ ਬਾਹਰ ਅਸੀਂ ਜੀ ਇਹ ਰਾਜਨੀਤਿਕ ਜਿਹੜਾ ਪ੍ਰਚਲਿਤ ਕੀਤਾ ਗਿਆ ਤੁਸੀਂ ਕੀ ਮੰਨਦੇ ਹੋ ਕਿ ਜੇ ਅਸੀਂ ਇਹ ਜੇ ਨਹੀਂ ਕੁਝ ਕਰਦੇ ਫਿਰ ਤਾਂ ਰਾਜੀ ਸਟੈਪ ਹੈਗਾ ਮੇਰੇ ਸਾਰੇ ਸਾਥੀ ਬੈਠੇ ਆ ਵਿਕਾਸ ਹੁਣੀ ਬੈਠੇ ਸਾਡੇ ਲੀਡਰ ਆਫ ਆਪੋਜੀਸ਼ਨ ਜਿਹੜੇ ਹੈਗੇ ਆ ਇਹ ਸਾਰਾ ਜੋ ਕਹਿਣਗੇ ਮੈਂ ਇਹਨਾਂ ਦੇ ਨਾਲ ਤੁਹਾਨੂੰ ਕੀ ਡਾਊਟ ਹੈ ਤੁਸੀਂ ਕਿਹਾ ਰਾਜਨੀਤਿਕ ਵਿਰੋਧੀਆਂ ਆਰਾ ਕਿਹਾ ਗਿਆ ਤੁਹਾਨੂੰ ਹੀ ਕਿਉਂ ਨਿਸ਼ਾਨਾ ਬਣਾਇਆ ਕੋਈ ਡਾਊਟ ਡਾਊਟ ਕੀ ਹੈ ਮੈਨੂੰ ਕਲੀਅਰ ਹੈ ਕਿ ਜੇ ਮੇਰੇ ਬੱਚੇ ਦਾ ਨਾਮ ਪਿਆ ਕਿਉਂ ਪਿਆ ਮੇਰਾ ਬੱਚਾ ਉਥੇ ਹੈ ਨਹੀਂ ਕਿਉਂ ਪਿਆ ਮੇਰੇ ਬੱਚੇ ਦਾ ਨਾਮ ਜੀ ਕਿਉਂਕਿ ਮੇਰੇ ਪੋਲੀਟੀਕਲ ਰੈਲੀਵੈਂਟਾਂ ਨੇ ਮੇਰਾ ਮੇਰੇ ਬੱਚੇ ਦਾ ਨਾਮ ਪਾਇਆ ਗਿਆ ਇਹਦੇ ਚੁਲ ਗਿਆ ਕਿਉਂਕਿ ਇੱਕ ਸਾਲ ਰਹਿ ਗਿਆ ਇਲੈਕਸ਼ਨ ਨੂੰ ਤੇ ਮੈਨੂੰ ਉਧਰ ਲੁਜਾਣਾ ਠੀਕ ਗੁਪੀ ਦੇ ਅਕਾ ਜੀ ਬਹੁਤ ਵਧੀਆ ਵਪਾਰ ਚ ਵੀ ਇਹਨਾਂ ਦਾ ਸ਼ਹਿਰ ਚ ਨਹੀਂ ਪੂਰੇ ਪੰਜਾਬ ਚ ਬੜਾ ਅੱਛਾ ਵਪਾਰ ਕਰਦੇ ਨੇ ਔਰ ਇਹਨਾਂ ਦਾ ਨਾਮ ਵੀ ਅੱਜ ਤੱਕ ਜਿੰਨੀ ਦੇਰੀ ਹੋ ਗਈ ਹੈ ਮੈਨੂੰ ਦੇਖ ਰਿਹਾ ਵਾਂ ਬੱਸੀ ਜੀ ਨੂੰ ਖਾਸ ਕਰਕੇ ਇਹਨਾਂ ਦੇ بیٹے ਨੂੰ ਉਹਨੇ ਕਦੀ ਵੀ ਕਿਸੇ ਨਾਲ ਲੜਾਈ ਝਗੜਾ ਇਸ ਪਰਿਵਾਰ ਨੇ ਕਦੀ ਨਹੀਂ ਕੀਤਾ ਤੋਂ ਬੱਸੀ ਜੀ ਨੇ ਆਪ ਵੀ ਦੱਸ ਦਿੱਤਾ ਹੈ ਕਿ ਇਹ ਪੋਲੀਟੀਕਲ ਤੌਰ ਤੇ ਇਹਨਾਂ ਤੇ ਇਹਨਾਂ ਨੂੰ ਬਦਨਾਮ ਕਰਨ ਲਈ ਇਹਨਾਂ ਦੇ ਪਰਿਵਾਰ ਨੂੰ ਇਹਨਾਂ ਦੇ ਜਿਹੜਾ ਦਾਗ ਲਾਇਆ ਜਾ ਰਿਹਾ ਹੈ ਕਿ ਬਦਮਾਸ਼ੀ ਕਰ ਰਹੇ ਨੇ ਉਹ ਇਹਨਾਂ ਦੇ ਬਦਨਾਮ ਦਾਗ ਲਾਇਆ ਜਾ ਰਿਹਾ ਹੈ ਸੋ ਅੱਜ ਅਸੀਂ ਕਾਫੀ ਕੌਂਸਲਰ ਸਰਬਾਨਾ ਕਾਂਗਰਸ ਪਾਰਟੀ ਦਿਨੇਸ਼ ਬੱਸੀ ਜੀ ਦੇ ਨਾਲ ਹੈ ਉਸ بیٹے ਦੇ ਆਪਣੇ ਬੱਚੇ ਦੇ ਨਾਲ ਅਸੀਂ ਜੇ ਅੱਜ ਬੱਸੀ ਜੀ ਨੇ ਗੱਲ ਕੀਤੀ ਹੈ ਇਹ ਕਮਿਸ਼ਨ ਸਾਹਿਬ ਨੂੰ ਅਸੀਂ ਲੈਟਰ ਦੇ ਜਾ ਰਹੇ ਇਨਕੁਆਇਰੀ ਵਾਸਤੇ ਜੇ 2-3 ਦਿਨਾਂ ਚ ਇਨਕੁਆਇਰੀ ਦੇ ਸਾਡੇ ਉਸ ਬੇਟੇ ਦਾ ਨਾਮ ਵਿੱਚੋਂ ਨਹੀਂ ਕੱਢਿਆ ਕਿਉਂਕਿ ਉਹ ਮੌਕੇ ਤੇ ਮੌਜੂਦ ਨਹੀਂ ਸੀ ਜੇ ਉਹ ਮੌਜੂਦ ਹੋਵੇ ਜੇ ਉਹਦੀ ਸੀਸੀਟੀਵੀ ਫੁਟੇਜ ਹੈ ਉਹਦੀ ਵੀਡੀਓ ਨਿਕਲ ਆਵੇ ਉਹਦੀ ਲੋਕੇਸ਼ਨ ਨਿਕਲ ਆਵੇ ਤਾਂ ਅਸੀਂ ਉਹਦੀ ਕਦੀ ਸਪਾਰਸ਼ ਨਹੀਂ ਕਰਾਂਗੇ ਨਾ ਬੱਸੀ ਜੀ ਆਪਣੀ ਬੇਟੇ ਦੀ ਸਪਾਰਸ਼। ਪਰ ਟੱਕਾ ਆਪਾਂ ਕਿਸੇ ਨਾਲ ਵੀ ਨਹੀਂ ਹੁੰਦੇ ਨੇ ਇਹ ਨਹੀਂ ਕਿ ਉਹ ਬੱਸੀ ਜੀ ਦਾ ਬੇਟਾ ਹੈ ਤਾਂ ਅਸੀਂ ਉਹਦੇ ਨਾਲ ਜਿਹਦੇ ਨਾਲ ਵੀ ਗਲਤ ਹੋਏਗਾ। ਅਜੀ ਉਹਦੇ ਨਾਲ ਗਲਤ ਖਲੋਵਾਂਗੇ ਤੱਕਾ ਕਿਸੇ ਨਾਲ ਨਹੀਂ ਹੁੰਦਿਆਂਗੇ ਅੱਜ ਇਸ ਪੰਜਾਬ ਦਾ ਮਾਹੌਲ ਵੈਸੇ ਵੀ ਬੜਾ ਸੈਂਸਿਟਿਵ ਹੈ ਥਾਂ ਥਾਂ ਤੇ ਗੋਲੀਆਂ ਚੱਲ ਰਹੀਆਂ ਥਾਂ ਥਾਂ ਤੇ ਰੋਜ਼ ਮਰਡਰ ਹੋ ਰਹੇ ਨੇ ਮੈਂ ਮੌਜੂਦਾ ਸਰਕਾਰ ਆਮ ਆਦਮੀ ਪਾਰਟੀ ਦੇ ਰੋਜ਼ ਅਸੀਂ ਗੱਲ ਕਰਦੇ ਆ ਇਹਨਾਂ ਕੋਲ ਕੰਟਰੋਲ ਹੋ ਨਹੀਂ ਰਿਹਾ ਉਹ ਨਾਜਾਇਜ਼ ਬੱਚਿਆਂ ਨੂੰ ਇਸ ਬੰਦੇ ਧੱਕਦੇ ਪਏ ਨੇ ਨਾਜਾਇਜ਼ ਪਰਚੇ ਕਰਦੇ ਨੇ ਉਹ ਗਲਤ ਗੱਲ ਹੈ ਸੋ ਪੁਲਿਸ ਪ੍ਰਸ਼ਾਸਨ ਨੂੰ ਮੈਂ ਮੀਡੀਆ ਰਾਹੀਂ ਰਿਕਵੈਸਟ ਕਰਨਾ ਚਾਹੁੰਦਾ ਹਾਂ ਕਿ ਸੱਚ ਦਾ ਸੱਚ ਪਾਣੀ ਦਾ ਪਾਣੀ ਕੀਤਾ ਜਾਵੇ ਕਲੀਅਰ ਕੱਟ ਕੀਤਾ ਜਾਵੇ ਜਿਹੜੇ ਦੋਸ਼ੀ ਨੇ ਉਹਨਾਂ ਦੇ ਪੱਤਾ ਕੀਤਾ ਜਾਏ ਜਿਹੜ ਉਨ੍ਹਾਂ ਉੱਤੇ ਪਰਚਾ ਨਾ ਕੀਤਾ ਜਾ ਉਹਨਾਂ ਨੂੰ ਕੈਦੀ ਕਰਕੇ ਬਾਹਰ ਕੱਢੇਗਾ ਜੇ ਨਹੀਂ ਕਰਨਗੇ ਫਿਰ ਮਜਬੂਰਨ ਸਾਨੂੰ ਧਰਨਾ ਵੀ ਲਾਉਣਾ ਪਏਗਾ ਪੁਲਿਸ ਦਫ਼ਤਰ ਕਮਿਸ਼ਨਰ ਦੇ ਦਫ਼ਤਰ ਵੀ ਜਾਣਾ ਪਏਗਾ ਜੇ ਲੋੜ ਪਈ ਇਹ ਸੜਕਾਂ ਦੇ ਵੀ ਬੈਠਾਂਗੇ ਆਪਰੇ ਕਿਸੇ ਵੀ ਸ਼ਹਿਰ ਵਾਸੀ ਨਾਲ ਸੀ ਤੱਕਾ ਨਹੀਂ ਹੁੰਦਾ ਇਹ ਬਦਲ